ACP India ਪ੍ਰਣਾਮ ਧੂਰੀ ਤਹਿਸੀਲ ਵਿਖੇ ਐਸਡੀਐਮ ਅਮਿਤ ਗੁਪਤਾ ਦੀ ਅਗਵਾਈ ਹੇਠ ਫਰਦ ਕੈਂਪ ਲਗਾਇਆ ਗਿਆ।
ਜਾਣੀ ਹਿੱਸੇਦਾਰ ਨੇ ਦੂਸਰੇ ਹਿੱਸੇਦਾਰਾਂ ਨੇ ਕੁਛ ਜ਼ਮੀਨ ਵੇਚ ਲਈ, ਉਹਨਾਂ ਦੇ ਨਾਲ ਹਲੇ ਵੱਧ
ਬੋਲੀ ਜਾਂਦੇ ਆ, ਹਿੱਸੇ ਦਾ ਫਰਕ ਹੈ।
ਉਹ ਜਾਣੀ ਰਿਕਾਰਡ
ਹਿੱਸੇ ਤੋੜੇ ਨਹੀਂ ਹਨ ਜੀ।
ਜਿਹੜਾ ਆਪਣੇ ਇੰਤਕਾਲ ਨਾਮ
ਰਿਵੀਜ਼ਨ ਆਫ ਪ੍ਰਾਈਸ ਬਲੱਡ ਰਿਲੇਸ਼ਨ ਚ ਦੋ ਦੁਕਾਨਾਂ ਸੀ, ਕੋਈ ਕਢਾਈ ਨੇ ਪ੍ਰਾਈਸ ਤਾਂ ਉਹਦੀ ਹੋ ਗਿਆ, ਇੱਕੋ ਰੇਟ ਦੀਆਂ ਦਿੱਤੀਆਂ ਨੇ, ਮੇਰੇ ਵਾਲਾ ਹੋਇਆ ਨਹੀਂ। ਕਾਰਨ ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਉਂ ਨਹੀਂ ਹੋਇਆ।
ਆਪਣੇ ਪ੍ਰਕਾਸ਼ ਦੇਵ, ਪ੍ਰਕਾਸ਼ ਦੇਵ ਜੀ ਵਾਲਾ ਇੱਕ ਦੁਕਾਨ ਦਾ ਇੰਤਕਾਲ ਹੀ
ਉਹ ਮੇਰੇ ਕੋਲ ਮੈਪ ਹੈ ਜੀ, ਚਾਰ ਪਿੰਡ ਨੇ।
ਉਹਦੀ ਬੈਠ ਕੇ ਰਿਕਾਰਡ ਦੇਖ ਕੇ ਉਹਦੀ ਇੰਤਕਾਲ ਸੇਮ
ਸਾਰਾ ਚੈੱਕ ਕਰ
ਉਹਦੀ ਇੰਤਕਾਲ ਦਾ
ਸਾਰਾ ਇੱਕ ਉਹਦੇ ਵਿੱਚ ਕੰਮ ਦਾ ਚਲੋ ਆਪਣਾ ਸਾਰਾ ਠੀਕ ਹੈਗਾ।
ਅੱਛਾ, ਇਹ ਫਿਰ ਤਾਂ ਜਦ ਹੈ ਲਾ ਕੇ ਪਾਉਣਾ ਪਊਗਾ, ਪਹਿਲਾਂ ਪਹਿਲਾਂ ਮਾਲਕ ਦਾ ਪਹਿਲਾਂ ਮਾਲਕ ਦਾ
ਲੱਗਿਆ ਹੋਇਆ ਹੈ। ਅੱਛਾ, ਉਹ ਕੈਂਪ ਕਰ।
ਸਰ, ਕੀ ਨਾਮ ਹੈ ਸ਼ੁਰੂ ਤੁਹਾਡਾ ਜੀ?
ਮੇਰਾ ਸੁਰਿੰਦਰਪਾਲ ਸਿੰਘ ਪੰਨੂ, ਅ, ਤਹਿਸੀਲਦਾਰ।
ਪੰਨੂ ਸਾਹਿਬ, ਕੀ ਕਹੋਗੇ, ਅੱਜ ਧੂਰੀ 'ਚ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ?
ਅੱਜ ਸਰ ਅ, ਅ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਵਿਸ਼ੇਸ਼ ਕੈਂਪ ਲਗਾਇਆ ਗਿਆ ਇੰਤਕਾਲਾਂ ਤੇ ਮਾਲ ਮਹਿਕਮੇ ਦੇ ਬਾਕੀ ਕੰਮਾਂ ਸੰਬੰਧੀ, ਜਿਹਦੇ ਕਿ ਸਾਡਾ ਸਾਰਾ ਸਟਾਫ ਹਾਜ਼ਰ ਹੈ ਤੇ ਪਬਲਿਕ ਆ ਰਹੀ ਹੈ। ਜਿੰਨੇ ਵੀ ਸਾਡੇ ਇੰਤਕਾਲ ਪੈਂਡਿੰਗ ਹੈਗੇ ਆ ਜਾਂ ਕੋਈ ਰੈਵਨਿਊ ਨਾਲ ਹੋਰ ਸੰਬੰਧਿਤ ਕੰਮ ਹੈ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਉਹ ਸਾਡਾ ਸਾਰਾ ਸਟਾਫ ਹਾਜ਼ਰ ਹੈ ਔਰ ਸ਼ਾਮ ਤੱਕ ਅਸੀਂ ਅ, ਅ, ਸਾਰਾ ਦਿਨ ਕੈਂਪ ਲਾਵਾਂਗੇ। ਜੇ ਕਿਸੇ ਦੇ ਔਕੜ ਆ ਜਾਂ ਕੋਈ ਪੈਂਡੈਂਸੀ ਹੈ, ਉਹਨੂੰ ਦੂਰ ਕਰਕੇ ਜਾਵਾਂਗੇ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਤਾਂ ਸਰ ਇਹ ਕਹਿਣਾ ਵੀ ਜੇ ਅ, ਕਿਸੇ ਦਾ ਕੋਈ ਕੰਮ ਹੈਗਾ, ਉਹ ਸਾਡੇ ਕੋਲ ਆਉਣ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦਾ ਕਰਾਂਗੇ, ਝਿਜਕਣ ਦੀ ਲੋੜ ਨਹੀਂ।
ਸਰਕਾਰ ਵੱਲੋਂ ਹਦਾਇਤਾਂ ਦੇ ਅਕੋਰਡਿੰਗ ਇਹ ਕੈਂਪ ਅੱਗੇ ਵੀ ਚੱਲਣਗੇ ਜੀ?
ਅੱਗੇ ਵੀ ਚੱਲਣਗੇ। ਦੇਖੋ, ਜੋ ਹਦਾਇਤ ਆਵੇਗੀ ਸਾਨੂੰ, ਜਿਹੜੀ ਡੇਟ ਦਿੱਤੀ ਜਾਊਗੀ ਸਰਕਾਰ ਵੱਲੋਂ, ਉਹਦੇ ਮੁਤਾਬਕ ਕੈਂਪ ਚਲਾਵਾਂਗੇ।
ਤੁਸੀਂ ਪੁੱਛਣਾ ਚਾਹੁੰਦਾ, ਜਿਹੜੇ ਕੈਂਪ ਲਗਾਇਆ, ਕੀ ਕਹੋਗੇ ਇਸ ਬਾਰੇ, ਕਿੱਦਾਂ ਦਾ ਲੋਕਾਂ ਨੂੰ ਫਾਇਦਾ ਮਿਲ ਰਿਹਾ?
ਵਧੀਆ ਸਰ, ਵਧੀਆ ਕੰਮ, ਵਧੀਆ ਕੋਈ ਕੰਮ ਕਾਰ ਹੁੰਦੇ ਨੇ, ਛੁੱਟੀ ਵਾਲੇ ਦਿਨ ਕੰਮ ਹੁੰਦੇ ਨੇ, ਵਧੀਆ ਲੱਗਿਆ ਜੀ।
ਕੀ ਕੀ ਕਹੋਗੇ ਪੰਜਾਬ ਸਰਕਾਰ ਬਾਰੇ?
ਬਸ ਸਰ, ਮੈਂ ਤਾਂ ਕੀ ਕਹਿ ਸਕਦਾ।
ਕੀ ਕਹੋਗੇ ਮੈਡਮ, ਅੱਜ ਜਿਹੜਾ ਕੈਂਪ ਅ, ਕੈਂਪ ਲੱਗਿਆ
ਇਹ ਅੱਜ ਦੇ ਸਰ ਕੰਮ ਵੀ ਆਮ ਲੋਕਾਂ ਦੇ ਕੰਮ ਹੋ ਰਹੇ ਨੇ, ਛੁੱਟੀ ਵਾਲੇ ਦਿਨ ਕੰਮ ਹੋ ਰਹੇ, ਵਧੀਆ ਲੱਗਦਾ ਵੀ ਆਮ ਲੋਕਾਂ ਦੇ ਕੰਮ ਹੁੰਦੇ ਨੇ।
ਸਿੰਘ ਪਟਵਾਰੀ ਜੀ।
ਕੀ ਕੰਮ ਲੱਗਿਆ
ਜਿਹੜਾ ਅੱਜ ਕੈਂਪ ਲੱਗ ਰਿਹਾ ਪੰਜਾਬ ਸਰਕਾਰ ਦਾ ਬਹੁਤ ਵਧੀਆ ਚੰਗਾ ਉਪਰਾਲਾ ਹੈ, ਜਿਸ ਨਾਲ ਲੋਕਾਂ ਦੇ ਜਿਹੜਾ ਲੋਕਾਂ ਦੇ ਕੰਮ ਅੱਜ ਸੰਪੂਰਨ ਹੋ ਜਾਣਗੇ। ਅਸੀਂ ਤਹਿ ਦਿਲੋਂ ਧੰਨਵਾਦ ਗਵਰਨਮੈਂਟ ਪੰਜਾਬ ਗਵਰਨਮੈਂਟ।
ਆਨਾ ਜੀ ਦੇ ਹਦਾਇਤਾਂ ਅਨੁਸਾਰ ਅੱਜ ਜਿਹੜਾ ਕੈਂਪ ਲਗਾਇਆ, ਇਹਦੇ ਬਾਰੇ ਕੀ ਕਹਿਣਾ?
ਪੰਜਾਬ ਸਰਕਾਰ ਮਾਲ ਵਿਭਾਗ ਵੱਲੋਂ ਅੱਜ ਇੱਕ ਸਪੈਸ਼ਲ ਕੈਂਪ ਲਗਾਇਆ ਗਿਆ ਤਹਿਸੀਲ ਧੂਰੀ ਵਿਖੇ। ਇਹਦੇ ਵਿੱਚ ਜੇਕਰ ਮਾਲ ਮਹਿਕਮੇ ਨਾਲ ਸੰਬੰਧਿਤ ਕੋਈ ਵੀ ਸੇਵਾ ਹੈ, ਕਿਸੇ ਵੀ ਨਾਗਰਿਕ ਨੂੰ ਚਾਹੀਦੀ ਹੈ, ਕੋਈ ਕੰਮ ਰੁਕਿਆ ਹੋਇਆ, ਉਸ ਦੇ ਬਾਬਤ ਸਾਰਾ ਰੈਵਨਿਊ ਸਟਾਫ ਸਾਡਾ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ, ਤਹਿਸੀਲਦਾਰ ਸਾਹਿਬ ਸਾਰੇ ਤਹਿਸੀਲਾਂ 'ਚ ਬੈਠੇ ਨੇ ਇੱਥੇ, ਔਰ ਸਬ ਤਹਿਸੀਲ ਸ਼ੇਰਪੁਰ ਦੇ ਵਿੱਚ ਵੀ ਇਸ ਇਹ ਤਰੀਕੇ ਨਾਲ ਕੈਂਪ ਚੱਲ ਰਿਹਾ। ਔਰ ਸਾਡਾ ਟੀਚਾ ਹੈਗਾ ਕਿ ਜਿੰਨੀ ਪੈਂਡੈਂਸੀ ਹੈ ਉਹ ਸਾਰੀ ਹੀ ਅੱਜ ਅਸੀਂ ਮੁਕੰਮਲ ਕਰਕੇ ਔਰ ਜਿਹੜੀਆਂ ਸੇਵਾਵਾਂ ਦੇਣੀਆਂ ਉਹ ਦੇ ਕੇ ਹੀ ਅੱਜ ਇੱਥੋਂ ਮਤਲਬ ਮੁਕੰਮਲ ਕਰਕੇ
ਕਿੰਨੇ ਕੁ ਲੋਕ ਨੇ ਅੱਜ ਜਿਹੜੇ ਤੁਹਾਡੇ ਕੰਮ ਕਰਵਾ ਚੁੱਕੇ ਨੇ?
ਕਾਫੀ ਰਿਸਪੌਂਸ ਹੈ ਜੀ। ਜਿੰਨੇ ਇੰਤਕਾਲ ਸੀ, ਅਸੀਂ ਕਾਫੀ ਇੰਤਕਾਲ, ਇੱਕ ਸੌ ਇਕਵੰਜਾ ਦੇ ਲਗਭਗ ਇੰਤਕਾਲਾਂ ਨੂੰ ਅੱਜ ਰਿਵਿਊ ਕਰਿਆ ਹੈਗਾ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਕੋਈ ਵੀ ਟਾਈਮ ਲਾਈਨ ਦੇ ਮੁਤਾਬਕ ਜਿੰਨੇ ਵੀ ਇੰਤਕਾਲ ਹੈ ਮੈਕਸੀਮਮ ਅੱਜ ਅਸੀਂ ਸਾਰੇ ਹੀ ਮੁਕੰਮਲ ਕਰ ਰਹੇ ਹਾਂ।